Welcome back ਸਾਡੇ YouTube channel ਤੇ। ਹੋਪ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਹੈਗਾ ਬੇਬੀ ਦਾ ਤੇਰ੍ਹਵਾਂ ਦਿਨ ਤੇ ਅੱਜ ਕਰ ਰਹੇ ਹਾਂ ਤੇਰ੍ਹਵਾਂ। ਤੇਰ੍ਹਵਾਂ ਕਈਆਂ ਲੋਕਾਂ ਨੂੰ ਪਤਾ ਹੋਊ, ਕਈਆਂ ਨੂੰ ਨਹੀਂ ਪਤਾ ਹੋਣਾ ਵੀ ਕੀ ਹੁੰਦਾ ਹੈ, ਹੈਨਾ?
ਸ਼ਾਇਦ।
ਸ਼ਾਇਦ, ਬਾਕੀ ਕੀ ਪਤਾ ਸਾਰਿਆਂ ਨੂੰ ਪਤਾ ਹੋਣਾ। ਤੇ ਅੱਜ ਬੇਬੀ ਨੂੰ ਨਵਾਉਣਾਗਾ ਤੇ ਨਵਾਉਣ ਵਾਸਤੇ ਸਾਡੇ ਘਰੇ ਆਏ ਆ ਮਹਿਮਾਨ। ਇੱਕ ਆ ਮਹਿਮਾਨ ਆਏ, ਇੱਕ ਇੱਧਰ ਮਹਿਮਾਨ ਆਏ।
ਇੱਧਰ ਵਿਖਾ ਵੱਡਾ।
ਇੱਧਰ ਆ ਵੱਡਾ ਮਹਿਮਾਨ ਹੈ ਰੋਪੀ, ਰੋਪੀ।
ਸੱਚ ਅਸੀਂ ਅ, ਮਤਲਬ ਕਿ ਉਦਾਂ ਹੁਣ ਇਹਦਾ ਨਾਂ ਆਨੰਦ ਕੌਰ ਰੱਖਤਾ ਅੱਜ ਫਾਇਦਾ।
ਹੂੰ
ਇਹਦਾ ਨਾਂ ਆਨੰਦ ਕੌਰ ਆ, ਇੱਧਰ ਸਕੂਨ ਆ। ਇੱਧਰ ਆਨੰਦ, ਇੱਧਰ ਸਕੂਨ।
ਹੂੰ
ਬੇਬੀ ਨਹਾ ਰਿਹਾ ਸਾਡਾ, ਡੁੱਡਣਾ ਜਾ ਦੁੱਧਣਾ ਜਾ ਨਹਾ ਰਿਹਾ ਕਿਤੇ। ਵੇਖੀ ਕਿਵੇਂ ਆ।
ਇਹਨੂੰ ਟੇਢੇ ਤਾਂ ਨਵਾ ਰਹੇ ਆ ਵੀ ਇਹਦੀ ਕੋੜ ਨਹੀਂ ਹੈ ਲੱਥੀ।
ਹਾਂ, ਸਹੀ ਆ। ਨਹਾਉਣ ਹੋ ਗਿਆ ਅੱਜ ਇਹਦਾ। ਨਹਾ ਲਿਆ ਵਾ।
ਨਹੀਂ ਨਹੀਂ,
ਪੁੱਬੂ ਨੇ ਨਹਾ ਲਿਆ ਟੱਬ ਵਿੱਚ।
ਤੁਹਾਡੇ ਵਾਲੇ ਦੀ ਗੱਲ ਕਰਦੀ ਤੁਹਾਡੇ।
ਨਹਾ ਕੇ ਫਰੋਕ ਪਾ ਕੇ ਬੈਠੇ ਆ, ਦੋਨਾਂ ਨੇ ਮੈਚਿੰਗ ਫਰੋਕ ਪਾਈ ਹੋਈ ਆ। ਇਧਰ ਸੁੱਤੀ ਪਈ ਆ ਤੇ ਉਧਰ ਉਹ ਨਹਾ ਨੂੰ ਕੇ ਪਈ ਆ। ਇਹ ਜਾਣੀਆਂ ਤਿਆਰ ਬਿਆਰ ਹੋਈਆਂ ਬੈਠੀਆਂ ਹੁਣ।
ਇੱਕੋ ਜਿਹੇ ਮਾਛੀ ਨਾਲ ਦੇ।
ਬੈਠੀ ਆ ਨਹਾ ਧੋ ਕੇ। ਉਧਰ ਬੈਠੀ ਆ, ਉਹ ਦੁੱਧ ਪੀ ਜਾਂਦੀ ਆ, ਇੱਧਰ ਇਹ ਸੁੱਤੀ ਪਈ ਆ। ਤਕਦੀਰ ਤਨ ਇਹ ਸਕੂਨ ਆਨੰਦ ਤਾਂ ਉਧਰ ਪਈ ਆ ਤੇ ਸਕੂਨ ਉਧਰ ਸੁਸੂ ਕਰਨੇ। ਉਹ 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 ਸ਼ੱਕ ਨਹੀਂ ਆਉਂਦੀ।
ਆਪਾਂ ਇਹ ਕਰਦੀ ਤੇ ਤੂੰ ਰੁਕ ਜਾਂਦੀ ਛੇਕ ਵਿਚਾਰੀ।
ਸ਼ੱਕ ਨਹੀਂ ਆਉਂਦੀ ਉਹਨੂੰ। ਸਕੂਨ, ਸਕੂਨ, ਤੂੰ ਸਕੂਨ, ਓਏ ਸਕੂਨੇ ਦਾਂਦੋ ਚਾ ਚਾ। ਹੁਣ ਇਹ ਸਾਫ ਸੁਥਰੀ ਜੀ ਲੱਗਦੀ ਹੈ ਨਾ, ਹੁਣ ਗੰਦੀ ਜੀ ਲੱਗਦੀ।
ਉਹ ਵੀ ਜਦੋਂ ਨਹਾਉਣ ਨੂੰ ਲੱਗ ਗਈ।
ਆ ਵੇਂਦੇ ਆ ਲੱਗੇ ਕਰਕੇ ਹੋਰ ਹੀ ਲੱਗਦੀ ਆ ਪਹਿਲਾਂ ਇਹ।
ਜਦੋਂ ਨਹਾ ਲਿਆ ਨਾ ਹੈਪੀ ਹੋ ਜਾਣਾ ਸਾਫ, ਜਦੋਂ ਉਹ ਵੀ ਦੋ ਰੋਜ਼ ਨਹਾਉਣ ਲੱਗ ਗਈ। ਹੁਣ ਗਰਮੀ ਨੂੰ ਰੋਜ਼
ਮੌਜ ਨਾਲ ਪਈ ਆ ਕਿਤੇ।
ਨਹੀਂ ਨਹੀਂ।
ਹਾਂ, ਹੁਣ ਇਹਦਾ ਮੂੰਹ ਵੇਖ ਲਾਂ। ਇਹਦੇ ਗੋਲੀ ਨਾਲ ਪਾ ਦੇਣਾ।
ਮੂੰਹ ਵੇਖਣਾ, ਮੂੰਹ ਵੇਖ ਲੈ।
ਹੁਣ ਅੰਦਰ ਆ।
ਹਾਂਜੀ।
ਗੋਲੀ ਵਿੱਚ ਹੀ ਪਾ ਦੇਣਾ।
ਪਹਿਲਾਂ ਝੋਲੀ ਚ ਪਾ ਦੇ ਫਿਰ।
ਮਾਂ ਵੱਡੇ ਕਰੇ। ਬਸ। ਕੰਗ੍ਰੈਚੁਲੇਸ਼ਨ।
ਇਹ ਪਲੇਟ 'ਚ ਪਾਉਣਾ।
ਹਾਂ, ਪਾ ਦੇ।
ਇੱਥੇ ਰੱਖ ਲਾ।
ਖਿੱਲਣ ਨਾ ਥੱਲੇ।
ਉੱਠੀਆਂ ਨਹੀਂ ਇਹ?
ਉਹ ਉੱਠ ਗਈ ਦੀਆਂ, ਦੇਖੇ ਕਰਦੀ ਆਸੇ ਪਾਸੇ।
ਆਵੇ, ਇਹਦੇ ਨਾਲ ਮੈਂ ਉੱਠੀ ਆ ਤੇ ਉਹਦੇ ਰੋਣ ਲੱਗ ਗਈ ਵੀ।
ਆ ਰੱਖ ਦੋ ਉੱਥੇ।
ਕਿੱਥੇ?
ਉੱਥੇ ਰੱਖ ਦੋ, ਬਾਅਦ ਚ ਪਤਾ ਨਹੀਂ ਕਿਹਨੂੰ ਪਾਉਣੇ ਆ। ਉਹ ਵੀ ਬੰਨਣੇ ਆ, ਪਤਾ ਨਹੀਂ ਖੰਭਣੇ।
ਕਿਤੇ ਬੰਨਣੀ ਹੈ?
ਉਹ ਜਿਹੜੀ ਖੰਭਣੀ ਨਹੀਂ ਭੇਜੀ ਸੀ, ਉਹ ਬੰਨਣੀ ਆ ਇਹਦੇ ਤੇ।
ਠੀਕ ਹੈ, ਆਹ ਵਾਲੀ?
ਨਹੀਂ ਨਹੀਂ, ਜਿੱਦਣ ਆਹ ਸਮਾਨ ਭੇਜਿਆ ਸੀਗਾ ਉਦੋਂ। ਰਿਵਾਜ ਅਸੀਂ ਪੂਰੇ ਫੋਲੋ ਕਰਦੇ ਆ ਆਪਦੇ। ਪ੍ਰਸ਼ਾਦ ਪ੍ਰਸ਼ੂਦ ਬਣਾਇਆ ਰੋਟੀ 'ਚ।
ਨਹੀਂ, ਇੱਥੇ ਨਾ ਇਹਨਾਂ ਨੇ
ਜੀ, ਤੇ ਹੁਣ ਆਪਾਂ ਚੱਲੇ ਆ ਸਾਰੇ ਜਣੇ ਉਧਰ ਦੂਜੇ ਘਰੇ, ਕਿਉਂਕਿ ਹੁਣ ਇਹਨਾਂ ਨੇ ਉਧਰ ਹੀ ਰਹਿਣਾ ਗਾ ਜਿੰਨਾ ਟਾਈਮ ਠੀਕ ਨਹੀਂ ਹੁੰਦੇ, ਕਿਉਂਕਿ ਮੈਂ ਹੁਣ ਕੰਮ ਤੇ ਜਾਣ ਲੱਗ ਜਾਣਾ ਅੱਜ ਤੋਂ, ਤੇ ਰਾਤ ਨੂੰ ਫਿਰ ਕੋਈ ਇੱਧਰ ਹੁੰਦਾ ਨਹੀਂਗਾ, ਕਿਉਂਕਿ ਜਿਹੜੇ ਇਹਦੇ ਘਰ ਵਾਲੇ ਉਹ ਵੀ ਆਪ ਦਾ ਕੰਮ ਤੋਂ ਆ ਕੇ ਥੱਕੇ ਹਾਰੇ ਸੌਂ ਜਾਂਦੇ ਆ ਕੇ, ਤਾਂ ਫਿਰ ਕੇਅਰ ਨਹੀਂ ਹੋਣੀ ਇੰਨੀ ਚੰਗੀ ਤਰ੍ਹਾਂ, ਨਾ ਕਾਕੇ ਦੀ ਹੋਣੀ ਨਾ ਇਹਨਾਂ ਦੀ ਹੋਣੀ। ਉੱਧਰ ਹੈਗੇ ਆ ਸਾਰੇ ਜਾਣੇ, ਕੋਈ ਨਾ ਕੋਈ ਘਰੇ ਰਹਿੰਦਾ ਹੀ ਆ, ਤਾਂ ਉਹਨਾਂ 'ਚੋਂ ਕੋਈ ਨਾ ਕੋਈ ਸਾਰੇ ਜਾਣੇ ਹੈਲਪ ਕਰ ਦਿੰਦਾ ਗਾ। ਤੇ ਹੁਣ ਅਸੀਂ ਉੱਧਰ ਚੱਲੇ ਆ ਸਾਰੇ ਜਾਣੇ। ਸਮਾਨ ਸਾਡਾ ਪੈਕ ਹੋ ਗਿਆ ਸਾਰਾ, ਸਮਾਨ ਪੈਕ ਕਰ ਹੋ ਗਿਆ। ਮੈਂ ਕਮਰੇ ਨੂੰ ਬਸ ਇਦਾਂ ਹੀ ਛੱਡ ਜਾਣਾ, ਫਿਰ ਮੈਂ ਵਿੱਚ ਦੀ ਗੇੜਾ ਮਾਰ ਕੇ ਜਾਇਆ ਕਰੂੰਗਾ ਕਮਰੇ 'ਚ। ਤੇ ਮਿਲਦੇ ਆ ਤੁਹਾਨੂੰ ਫਿਰ ਉੱਧਰਲੇ ਘਰੇ ਜਾ ਕੇ।
ਜਾ ਰਹੇ ਹਾਂ ਆਪਾਂ ਉੱਧਰ। ਇੱਕ ਇੱਕ ਬੇਬੀ ਇਹਦੇ ਚ ਪਾਤਾ ਤੇ ਇੱਕ ਬੇਬੀ ਇੱਧਰ ਇਹਦੇ ਚ ਪਿਆ ਹੋਇਆ, ਤੇ ਟੈਕਸੀ ਸਾਡੀ ਆ ਗਈ ਆ, ਤੇ ਹੁਣ ਆਪਾਂ ਟੈਕਸੀ ਸਮਾਨ ਰੱਖ ਕੇ ਜਾਂਦੇ ਆ। ਹੁਣ ਅਸੀਂ ਜਾ ਜਾ ਰਹੇ ਹਾਂ ਟੈਕਸੀ 'ਚ। ਇੱਕ ਪੀਪੀ ਆ ਪਈ, ਇੱਕ ਸਾਡੀ ਪੀਪੀ ਉਹ ਪਈ। ਪੀਪੀ ਹੁਣ ਉੱਧਰ ਜਾ ਕੇ ਸਮਾਨ ਦੀ ਸੈਟਿੰਗ ਸ਼ੂਟਿੰਗ ਕਰਾਂਗੇ। ਹੁਣ ਥੋੜੇ ਦਿਨ ਉੱਧਰ ਹੀ ਰਵਾਂਗੇ ਆਪਾਂ।
ਇਹ ਸਾਡੀ ਬੇਟੀ ਦੀ ਨਿੰਮ ਬੰਨੀ ਸੀ ਇੰਡੀਆ।
ਹਾਂਜੀ, ਅਸੀਂ ਘਰੇ ਆ ਗਏ ਸੀਗੇ ਇੱਧਰਲੇ, ਤੇ ਸਮਾਨ ਸਮੂਨ ਸਾਰਾ ਸੈੱਟ ਕਰਕੇ ਰੱਖਤਾ ਹੈਗਾ।
ਰੂਮ ਸਾਨੂੰ ਮਿਲ ਗਿਆ ਵਾ ਵਧੀਆ, ਛੋਟਾ ਚਲ ਰੂਮ ਹੈਗਾ ਸੀਗਾ ਉਹਨਾਂ ਦੇ।
ਸਾਨੂੰ ਮਿਲ ਗਿਆ। ਹੂੰ।
ਉੱਥੇ ਅਸੀਂ ਆਪਦਾ ਬੈੱਡ ਲਾ ਲਿਆ ਵਾ।
ਹੋਰ।
ਤੇ ਸਮਾਨ ਅਸੀਂ ਆਪਦਾ ਰੱਖ ਲਿਆ।
ਹੂੰ।
ਸਾਰੀ ਸੈਟਿੰਗ ਕਰ ਲਈ ਆ।
ਹੁਣ ਇਹ ਬਸ ਅੱਜ ਮੈਂ ਜਾਣਾ ਕੰਮ ਤੇ।
ਹੂੰ, ਤੇ ਇੱਧਰ ਸੁੱਤੀ ਪਈ ਆ। ਉਧਰ ਸਾਡੀ ਦੂਜੀ ਲਾਡੋ ਸੁੱਤੀ ਪਈ ਆ ਦੂਜੇ ਰੂਮ 'ਚ, ਉਹ ਤੁਹਾਨੂੰ ਮੈਂ ਦਿਖਾਉਣੀ ਆ।
ਸੁੱਤੀ ਕਿੱਥੇ ਪਈ ਆ?
ਉਹ ਸੁੱਤੀ ਪਈ ਆ। ਇਹ ਹੈਗੀ ਆ ਕੀ ਸਕੂਨ, ਸਕੂਨ ਕਰ, ਇੱਧਰ ਨੂੰ ਫੇਸ ਕਰ ਚਾਟੋ। ਨਾ, ਇਹ ਸੁੱਤੀ ਰਹਿੰਦੀ ਆ ਹੁਣ ਥੋੜਾ ਟਾਈਮ। ਤੇ ਹੁਣ ਅਸੀਂ ਆ ਗਏ ਸੀ, ਤੁਹਾਨੂੰ ਦੱਸਿਆ ਹੀ ਆ। ਤੇ ਉਧਰ ਸਾਡੀ ਦੂਜੀ ਲਾਡੋ ਸੁੱਤੀ ਆ, ਇੱਧਰ ਦੂਜੀ ਲਾਡੋ ਸੁੱਤੀ ਪਈ ਆ। ਲੈ ਸਕੂਨੇ, ਓਏ ਸਕੂਨ। ਤੇ ਹੁਣ ਇੱਥੇ ਰਵਾਂਗੇ ਆਪੇ ਦੋਨੇ ਜਾਣੀਆਂ, ਖੇਡਿਆ ਕਰਨਗੀਆਂ ਨਿੱਕੀਆਂ ਨਿੱਕੀਆਂ ਟਿੱਡੀਆਂ ਜੀਆਂ। ਸਕੂਨ, ਉਹ ਹੱਥ ਕੜੀ ਹੱਥ।
ਸੱਚੀ ਵੇਖੀ, ਇੱਧਰ ਹੀ ਝਾਕੀ ਕੈਮਰੇ ਵੱਲ। ਉੱਠ ਖੜੋ, ਮਾਰਨਿੰਗ ਹੋ ਗਈ। ਚਾਹ ਪੀ ਲੋ, ਚਾਹ ਉੱਠ ਕੇ। ਪੂਰੀਆਂ ਪੂਰੀਆਂ ਨੀਂਦਾਂ ਚਾਹ।